ਪਿੰਕੀ, ਪਰਮਿੰਦਰ ਸਿੰਘ ਪਿੰਕੀ ਨੇ ਦਸ ਸਾਲ ਸਿਆਸਤ ਕੀਤੀ ਪੀਜੀਆਈ ਦੇ ਸਿਰ ਤੇ ਕਿ ਮੈਂ ਪੀਜੀਆਈ ਲੈ ਕੇ ਆਣਾ, ਪੀਜੀਆਈ ਲੈ ਕੇ ਆਣਾ, ਵੋਟਾਂ ਲਈਆਂ ਨੇ ਲੋਕਾਂ ਤੋਂ, ਪਰ ਬਣਾਇਆ ਕੁਛ ਨਹੀਂ। ਇੱਕ ਸਿਰਫ ਫਰੇਬ ਤੇ ਝੂਠ ਬੋਲਿਆ। ਇਹ ਲੋਕ ਇਹੋ ਜਿਹੇ ਬੰਦੇ ਨੂੰ ਪਸੰਦ ਨਹੀਂ ਕਰਦੇ। ਅੱਜ ਦੀ ਡੇਟ ਦੇ ਵਿੱਚ ਉਹ ਨਕਾਰਿਆ ਹੋਇਆ ਬੰਦਾ ਹੈ। ਪਿੰਕੀ ਰਿਹਾ, ਹੁਣ ਝਾੜੂ ਵਾਲੇ ਰਹੇ, ਇਹ ਕਿਸੇ ਨੇ ਕੋਈ ਇੱਧਰ ਧਿਆਨ ਹੀ ਨਹੀਂ ਦਿੱਤਾ। ਉਹਨਾਂ ਨੇ ਸਿਰਫ ਪਰਚਿਆਂ ਤੇ ਜਾਂ ਆਪਦੇ ਢਿੱਡ ਭਰੇ ਹੈ, ਲੋਕਾਂ ਨੂੰ ਲੁੱਟਿਆ, ਮੁਆਵਜ਼ਾ ਖਾਧਾ, ਇਹ ਸਾਰੀਆਂ ਚੀਜ਼ਾਂ 'ਚ ਉਹਨਾਂ ਨੇ ਧਿਆਨ।
ਜਦੋਂ ਵੀ ਕੋਈ ਲੀਡਰ ਬਣਦਾ, ਇੱਕੋ ਗੱਲ ਕਿਉਂ ਖਾਸ ਰਹਿੰਦੀ? ਨੇਤਾ, ਰੇਤਾ, ਪਰਚਾ। ਜੇ ਨੇਤਾ ਬਣੂਗਾ, ਸਭ ਤੋਂ ਦੂਜਾ ਕੰਮ ਇਲੀਗਲ ਮਾਈਨਿੰਗ ਹੋਣੀ ਆ, ਫਿਰ ਪਰਚਾ। ਇਹ ਕਾਹਦੀ ਟਸਲਬਾਜ਼ੀਆਂ ਕਿਉਂ ਲੀਡਰਾਂ ਦੇ ਵਿੱਚ ਹੈ? ਇੱਕ ਵਿਕਾਸ ਨੂੰ ਲੈ ਕੇ ਵਿਕਾਸ ਕਿਉਂ ਨਹੀਂ ਹੁੰਦਾ? ਪਿੰਡਾਂ ਦੇ ਵਿੱਚ ਆਪਸੀ ਧਿਰਾਂ ਬਣਾ ਕੇ, ਲੜਾਈਆਂ ਕਰਾ ਕੇ ਤੇ ਵਿਕਾਸ ਉੱਥੇ ਰੋਕਦੇ, ਨਾ ਫੰਡ ਜਾਰੀ ਹੁੰਦੇ। ਕਾਰਨ ਕਿਉਂ ਇਹ?
ਅੱਜ ਦੀ ਡੇਟ ਦੇ ਵਿੱਚ ਫਿਰੋਜ਼ਪੁਰ ਸ਼ਹਿਰੀ ਦੀ ਗੱਲ ਕਰਾਂ ਮੈਂ, ਕੋਈ ਸੜਕ ਹੀ ਨਹੀਂ ਹੈਗੀ, ਕੋਈ ਲਿੰਕ ਰੋਡ ਨਹੀਂ ਹੈਗੀ ਜਿਹੜੀ ਠੀਕ ਹੋ। ਪਾਣੀ ਆ ਜਾਂਦਾ ਤੇ ਦੋ ਦੋ ਦਿਨ ਪਾਣੀ ਖੜਾ ਰਹਿ ਜਾਂਦਾ ਸੜਕਾਂ ਤੇ, ਸੜਕਾਂ ਟੁੱਟੀਆਂ ਹੋਈਆਂ, ਲੋਕ ਪਰੇਸ਼ਾਨ ਹੁੰਦੇ, ਐਕਸੀਡੈਂਟ ਹੋ ਰਹੇ ਹੈ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਬੱਚਿਆਂ ਗੁੱਡੀਆਂ ਨੇ ਸਕੂਲ ਜਾਣਾ ਹੁੰਦਾ, ਸਾਈਕਲਾਂ ਤੋਂ ਡਿੱਗਦੇ ਫਿਰਦੇ, ਬਹੁਤ ਬੁਰਾ ਹਾਲ ਹੈ। ਅੱਜ ਜੋ ਵੀ ਕੰਮ ਹੋ ਰਿਹਾ ਹੈ, ਸੱਤਰ ਪੈਸੇ ਕੰਮ ਜਿਹੜਾ ਪੰਜਾਬ 'ਚ ਹੋ ਰਿਹਾ, ਉਹ ਸਾਰੇ ਕੇਂਦਰ ਤੋਂ ਕੇਂਦਰ ਦੇ ਵਾਇਆ ਹੋ ਰਿਹਾ ਹੈ। ਪੰਜਾਬ ਜਿਹਨੂੰ ਕਹਿੰਦੇ ਕਿ VENTILATOR ਤੇ ਹੈਗਾ, ਸਾਰਾ ਪੈਸਾ ਸੈਂਟਰ ਸਰਕਾਰ ਤੋਂ ਆ ਰਿਹਾ। ਜੇ ਸੈਂਟਰ ਸਰਕਾਰ ਰੋਕ ਦੇਗੀ ਤੇ ਇੱਥੇ ਸਭ ਕੁਝ ਭੱਠਾ ਬਹਿ ਜਾਏਗਾ।
ਫਿਰੋਜ਼ਪੁਰ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਸਿਆਸਤ ਨੂੰ ਲੈ ਕੇ ਅੱਜ ਅਸੀਂ ਗੱਲ ਕਰਾਂਗੇ। ਸਾਡੇ ਨਾਲ ਇਸ ਵਕਤ ਰਾਣਾ ਗੁਰਮੀਤ ਸਿੰਘ ਜੀ ਦੇ ਬੇਟੇ ਅਨੁਮੀਤ ਹੀਰਾ ਸੋਢੀ ਜੀ ਸਾਡੇ ਨਾਲ ਹੈ। ਸੋਢੀ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ PBC.
ਮਿਹਰਬਾਨੀ, ਮਿਹਰਬਾਨੀ ਗੁਰਲਾਲ ਜੀ।
ਸੋਢੀ ਸਾਹਿਬ, ਅਸੀਂ ਦੋ ਡਿਕੇਡਸ ਤੋਂ ਗੱਲ ਕਰਾਂਗੇ, ਸਮੇਂ-ਸਮੇਂ ਸਿਰ ਵੱਖ-ਵੱਖ ਸਰਕਾਰਾਂ ਰਹੀਆਂ ਪੰਜਾਬ ਦੇ ਵਿੱਚ, ਜਾਂ ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੀ ਗੱਲ ਕਰਾਂਗੇ। ਹਰ ਕੋਈ ਕਹਿੰਦਾ ਅਸੀਂ ਪੈਸਾ ਲਾਇਆ, ਪੈਸਾ ਲਾਇਆ, ਪਰ ਪਿੰਡਾਂ ਦੇ ਵਿੱਚ ਸੜਕਾਂ ਨਹੀਂ ਬਣੀਆਂ, ਨਾਲੀਆਂ ਤੱਕ ਦੇ ਏਡੇ ਏਡੇ ਛੋਟੇ ਮੁੱਦੇ ਐ। ਵਿਕਾਸ ਨਹੀਂ ਕਿਤੇ ਦਿਸਿਆ ਕਿ ਸਾਰਾ ਭ੍ਰਿਸ਼ਟਾਚਾਰ ਹੀ ਹੋਇਆ ਪੰਜਾਬ ਦੇ ਵਿੱਚ ਜਦੋਂ ਜਦੋਂ ਸਮੇਂ-ਸਮੇਂ ਸਿਰ ਸਰਕਾਰਾਂ ਰਹੀਆਂ।
ਤੁਹਾਡੇ ਸਾਹਮਣੇ ਹੀ ਹੈ ਗੁਰਲਾਲ ਜੀ, ਇਹ ਸਾਰੀ ਸੰਗਤ ਦੇ ਸਾਹਮਣੇ ਹੈ। ਅੱਜ ਦੀ ਡੇਟ ਦੇ ਵਿੱਚ ਫਿਰੋਜ਼ਪੁਰ ਸ਼ਹਿਰੀ ਦੀ ਗੱਲ ਕਰਾਂ ਮੈਂ, ਸ਼ਹਿਰੀ ਹਲਕੇ ਦੀ ਗੱਲ ਕਰਾਂ ਕੋਈ ਸੜਕ ਹੀ ਨਹੀਂ ਹੈਗੀ, ਕੋਈ ਲਿੰਕ ਰੋਡ ਨਹੀਂ ਹੈਗੀ ਜਿਹੜੀ ਠੀਕ ਹੋਵੇ, ਕੋਈ ਲਿੰਕ ਰੋਡ ਨਹੀਂ ਹੈਗੀ।
ਜੀ,
ਇੱਕ ਵੀ ਰੋਡ ਆਪਾਂ ਪੁਰਾਣੀ ਸਰਕਾਰ ਕਹਿ ਦਈਏ ਕਿ ਇੱਕ ਵੀ ਰੋਡ ਉਹਨਾਂ ਨੇ ਬਣਾਈ ਹੋਵੇ ਜਾਂ ਉਹਨਾਂ ਨੇ ਠੀਕ ਕੀਤੀ ਹੋਈ, ਕੋਈ ਰੋਡ ਨਹੀਂ ਹੈਗੀ ਜਿਹੜੀ ਉਹਨਾਂ ਨੇ ਬਣਾਈ ਹੋਵੇ। ਇਹ ਜਿਹੜਾ ਕਿ ਡਿਵੈਲਪਮੈਂਟ ਹੁੰਦੀ ਉਹ ਨਜ਼ਰ ਆਉਂਦੀ ਹੈ, ਕਿ ਮੈਂ ਕਹਾਂ ਕਿ ਨਜ਼ਰ ਆ ਰਹੀ ਹੈ, ਆਪਾਂ ਨੂੰ ਕੋਈ ਚੀਜ਼ ਨਹੀਂ ਨਜ਼ਰ ਆ ਰਹੀ। ਪਾਣੀ ਪੈ ਪਾਣੀ ਆ ਜਾਂਦਾ ਤੇ ਦੋ ਦੋ ਦਿਨ ਪਾਣੀ ਖੜਾ ਰਹਿ ਜਾਂਦਾ ਸੜਕਾਂ ਤੇ, ਸੜਕਾਂ ਟੁੱਟੀਆਂ ਹੋਈਆਂ, ਲੋਕ ਪਰੇਸ਼ਾਨ ਹੁੰਦੇ, ਐਕਸੀਡੈਂਟ ਹੋ ਰਹੇ ਹੈ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਹੈ, ਬੱਚਿਆਂ ਗੁੱਡੀਆਂ ਨੇ ਸਕੂਲ ਜਾਣਾ ਹੁੰਦਾ, ਸਾਈਕਲਾਂ ਤੋਂ ਡਿੱਗਦੇ ਫਿਰਦੇ, ਬਹੁਤ ਬੁਰਾ ਹਾਲ ਹੈ। ਹੁਣ ਦੇਖੋ ਰੇਤਾ ਦਾ, ਮੈਂ ਇੱਥੋਂ ਆਇਆ ਹੁਣੇ ਦੁਲਚੀਕੇ ਵਾਲੇ ਪਾਸੇ, ਉਧਰ ਇੰਨੀਆਂ ਟਰਾਲੀਆਂ ਲੱਗ ਟੁੱਟੀਆਂ ਸੜਕਾਂ, ਇੱਕ ਇੱਕ ਘੰਟੇ ਦਾ ਜੈਮ ਲੱਗਿਆ ਹੋਇਆ, ਪਿੰਡ ਵਾਲੇ ਪਰੇਸ਼ਾਨ ਹੋ ਰਹੇ ਆ, ਪਰ ਸਰਕਾਰ ਦੇ ਮੂੰਹ ਤੇ ਮੱਖੀ ਵੀ ਨਹੀਂ ਪੈਂਦੀ ਇਸ ਗੱਲ ਦੀ। ਸੋ ਬਹੁਤ ਬੁਰਾ ਹਾਲ ਹੈ। ਇਹ ਲੋਕ ਗੱਲਾਂ ਕਰਦੇ ਕਿ ਪੈਸਾ ਲਾਇਆ, ਪਰ ਪੈਸਾ ਨਜ਼ਰ ਆਂਦਾ ਜੇ ਲੱਗਿਆ ਹੁੰਦਾ।
ਨਹੀਂ ਸੋਢੀ ਸਾਹਿਬ, ਜੇਕਰ ਤੁਹਾਡੇ ਕੈਂਡੀਡੇਟ ਜਿੱਤਦੇ ਆ ਜਾਂ ਕਿਸੇ ਤਰੀਕੇ ਨਾਲ ਲੀਡ ਦੇ ਵਿੱਚ ਅੱਗੇ ਆਉਂਦੇ ਆ, ਤੁਹਾਡੇ ਇੱਥੇ ਵਿਕਾਸ ਨੂੰ ਲੈ ਕੇ ਫੰਡ ਲੱਗਣਗੇ ਜਾਂ ਕੇਂਦਰ ਸਰਕਾਰ ਦੇ ਜਿਹੜੇ ਫੰਡ ਨੇ ਪੰਜਾਬ ਨੂੰ ਆਉਣੇ ਚਾਹੀਦੇ, ਉਹ ਰੁਕੇ ਹੋਏ ਨੇ, ਉਹ ਆਉਣਗੇ?
ਅੱਜ ਜੋ ਵੀ ਕੰਮ ਹੋ ਰਿਹਾ ਹੈ, ਸੱਤਰ ਪੈਸੇ ਕੰਮ ਜਿਹੜਾ ਪੰਜਾਬ 'ਚ ਹੋ ਰਿਹਾ, ਉਹ ਸਾਰੇ ਕੇਂਦਰ ਤੋਂ ਕੇਂਦਰ ਦੇ ਵਾਇਆ ਹੋ ਰਿਹਾ ਹੈ। ਜੇ ਆਪਾਂ ਮੇਨ ਰੋਡ ਸੜਕਾਂ ਦੇਖ ਲਈਏ, ਤੁਸੀਂ ਦੇਖੋ, ਜੇ ਰੇਲਵੇ ਵੇਖ ਲਈਏ, ਉੱਥੇ ਵੀ ਹੁਣੇ ਹੁਣੇ ਸਰਕਾਰ ਨੇ ਪੈਸੇ ਦਿੱਤੇ ਹੈ। ਹਰ ਕੰਮ ਉਹ ਦੇ ਰਿਹਾ ਜਿਹੜੇ ਕਿ ਮਿਊਨਿਸਪਲ ਕਮੇਟੀ ਨੂੰ ਪੈਸੇ ਆ ਰਹੇ, ਉਹ ਵੀ ਸੈਂਟਰ ਸਰਕਾਰ ਤੋਂ ਆ ਰਹੇ ਹੈ। ਜਿਹੜਾ ਪੰਚਾਇਤ ਦੇ ਵਿੱਚ ਫੰਡ ਆ, ਇਹ ਕਿਸੇ ਪੰਚਾਇਤ ਨੂੰ ਫੰਡ ਨਹੀਂ ਮਿਲਿਆ। ਜਿਹੜਾ ਫੰਡ ਆ ਵੀ ਰਿਹਾ, ਉਹ ਵਿੱਤ ਕਮਿਸ਼ਨ ਦੇ ਫੰਡ ਆ ਰਹੇ ਹੈ। ਇਹ ਸਾਰੇ ਪੈਸੇ ਉੱਥੋਂ ਆ ਰਹੇ। ਸਰਪੰਚ ਪੰਚ ਇੱਥੇ ਬੈਠੇ ਹੋਏ, ਸਾਰਿਆਂ ਨੂੰ ਪਤਾ ਹੈਗਾ। ਤੋ ਅੱਜ ਇਹ ਅੱਜ ਪੰਜਾਬ ਜਿਹਨੂੰ ਕਹਿੰਦੇ ਕਿ VENTILATOR ਤੇ ਹੈਗਾ, ਸਾਰਾ ਪੈਸਾ ਸੈਂਟਰ ਸਰਕਾਰ ਤੋਂ ਆ ਰਿਹਾ। ਜੇ ਸੈਂਟਰ ਸਰਕਾਰ ਰੋਕ ਦੇਗੀ ਤੇ ਇੱਥੇ ਸਭ ਕੁਝ ਭੱਠਾ ਬਹਿ ਜਾਏਗਾ।
ਅਨੁਮੀਤ ਜੀ, ਮੈਂ ਨਾ ਅੱਜ ਰਸਤੇ ਜਦੋਂ ਆ ਰਿਹਾ ਸੀਗਾ, ਤੁਸੀਂ ਬੁਲਾਇਆ, ਇੱਥੇ ਇੱਕ ਤੰਗ ਪੁਲ ਅਜੇ ਤੱਕ ਉਹ ਨਹੀਂ ਬਣਿਆ। ਦੂਸਰੀ ਤਰ੍ਹਾਂ ਤੁਸੀਂ ਸੜਕਾਂ ਦੀ ਗੱਲ ਕੀਤੀ, ਇੱਕ ਜਿਹੜੇ ਸਾਡੇ ਕਿਸਾਨਾਂ ਦੇ ਦੁਧਾਰੂ ਪਸ਼ੂ ਨੇ ਜਾਂ ਹੋਰ ਜਿਹੜੇ ਜਾਨਵਰ ਰੱਖਦੇ, ਸਾਡੇ ਕੋਲ ਇੱਕ ਚੰਗਾ ਵੈਟ ਹਸਪੀਟਲ ਨਹੀਂ ਹੈਗਾ। ਵੈਟਰਨਰੀ ਦਾ ਇੱਕ ਜੇ ਹੈਗਾ, ਉਹਦੀ ਹਾਲਤ ਇੰਨੀ ਜ਼ਿਆਦਾ ਖਸਤਾ, ਉੱਥੇ ਜਾਣਾ ਵੀ ਪਸੰਦ ਨਹੀਂ ਕਰਦੇ ਲੋਕ। ਇਹ ਸਭ ਨੂੰ ਜੀ ਹੂੰ
ਤੁਸੀਂ ਉਹ ਹਸਪਤਾਲ ਦੇ ਅੰਦਰ ਜਾ ਕੇ ਦੇਖੋ, ਸਿਰਫ ਰੰਗ ਰੋਗਨ ਕੀਤਾ ਹੋਇਆ ਹੈ ਇਹ ਝਾੜੂ ਵਾਲਿਆਂ ਨੇ। ਉਸ ਤੋਂ ਪਹਿਲਾਂ ਤਾਂ ਰੰਗ ਰੋਗਨ ਵੀ ਨਹੀਂ ਹੋਇਆ, ਸਿਰਫ ਰੰਗ ਰੋਗਨ ਹੋਇਆ ਤੇ ਅੰਦਰ ਕੁਝ ਵੀ ਨਹੀਂ ਹੈਗਾ। ਤੁ ਤੁਹਾਨੂੰ ਸ਼ਰਮ ਆਏਗੀ ਤੁਸੀਂ ਜੇ ਉਹਨੂੰ ਹਸਪਤਾਲ ਕਹਿੰਦੇ ਹੋ। ਉਵੇਂ ਮਾੜੇ ਬੰਦੇ ਦਾ ਜਿਹੜਾ ਜਿਹੜਾ ਨਹੀਂ ਪੁੱਗਦਾ, ਉਹਦਾ ਘਰ ਵੀ ਨਹੀਂ ਉਹੋ ਜਿਹਾ ਹੁੰਦਾ ਆਪਣੇ ਪੰਜਾਬ ਦੇ ਵਿੱਚ, ਜਿੰਨਾ ਮਾੜਾ ਹਸਪਤਾਲ ਦੀ ਕੰਡੀਸ਼ਨ ਹੈਗੀ ਹੈ।
ਅਨੁਮੀਤ ਜੀ, ਜੇ
ਇਹ ਇਹ ਜਿਹੜੇ ਪੁਲ ਦੀ ਗੱਲ ਕੀਤੀ ਹੈ, ਦੇਖੋ ਕਈ ਸਰਕਾਰਾਂ ਆ ਗਈਆਂ, ਪਹਿਲਾਂ ਪਿੰਕੀ ਰਿਹਾ, ਹੁਣ ਝਾੜੂ ਵਾਲੇ ਰਹੇ, ਇਹ ਕਿਸੇ ਨੇ ਕੋਈ ਇੱਧਰ ਧਿਆਨ ਹੀ ਨਹੀਂ ਦਿੱਤਾ। ਉਹਨਾਂ ਨੇ ਸਿਰਫ ਪਰਚਿਆਂ ਤੇ ਜੇ ਆਪਦੇ ਢਿੱਡ ਭਰੇ ਹੈ, ਲੋਕਾਂ ਨੂੰ ਲੁੱਟਿਆ, ਮੁਆਵਜ਼ਾ ਖਾਧਾ, ਇਹ ਸਾਰੀਆਂ ਚੀਜ਼ਾਂ 'ਚ ਉਹਨਾਂ ਨੇ ਧਿਆਨ ਦਿੱਤਾ।
ਇਹ ਜਦੋਂ ਵੀ ਕੋਈ ਲੀਡਰ ਬਣਦਾ, ਇੱਕੋ ਗੱਲ ਕਿਉਂ ਖਾਸ ਰਹਿੰਦੀ, ਨੇਤਾ ਰੇਤਾ ਪਰਚਾ। ਜੇ ਨੇਤਾ ਬਣੂਗਾ, ਸਭ ਤੋਂ ਦੂਜਾ ਕੰਮ ਇਲੀਗਲ ਮਾਈਨਿੰਗ ਹੋਣੀ ਆ, ਫਿਰ ਪਰਚਾ। ਇਹ ਕਾਹਦੀ ਟਸਲਬਾਜ਼ੀਆਂ ਕਿਉਂ ਲੀਡਰਾਂ ਦੇ ਵਿੱਚ? ਇੱਕ ਵਿਕਾਸ ਨੂੰ ਲੈ ਕੇ ਵਿਕਾਸ ਕਿਉਂ ਨਹੀਂ ਹੁੰਦਾ? ਪਿੰਡਾਂ ਦੇ ਵਿੱਚ ਆਪਸੀ ਧਿਰਾਂ ਬਣਾ ਕੇ, ਲੜਾਈਆਂ ਕਰਾ ਕੇ ਤੇ ਵਿਕਾਸ ਉੱਥੇ ਰੋਕਦੇ, ਨਾ ਫੰਡ ਜਾਰੀ ਹੁੰਦੇ। ਕਾਰਨ ਕਿਉਂ ਇਹ ਲੀਡਰਾਂ ਦੇ?
ਅੱਜ ਦੀ ਡੇਟ ਦੇ ਵਿੱਚ ਸਿਆਸਤ ਇਹੋ ਜਿਹੀ ਐਵੇਂ ਕਰਤੀ ਹੈ ਲੋਕਾਂ ਨੇ, ਕਈ ਚੰਦ ਲੀਡਰਾਂ ਨੇ, ਕਿ ਉਹਨਾਂ ਨੇ ਸਿਆਸੀ ਬੰਦਿਆਂ ਨੂੰ ਤੇ ਸਿਆਸਤ ਨੂੰ ਬੁਰਾ ਨਾਮ ਦੇ ਦਿੱਤਾ। ਐਵੇਂ ਨਹੀਂ ਹੁੰਦੀ ਸਿਆਸਤ। ਸਿਆਸਤ ਹੁੰਦੀ ਹੈ ਇਲਾਕੇ ਦੀ ਸੋਚ, ਬੱਚਿਆਂ ਦੀ ਤਰੱਕੀ, ਇਲਾਕੇ ਦੀ ਤਰੱਕੀ, ਇਲਾਕਾ ਕਿਵੇਂ ਖੁਸ਼ਹਾਲ ਹੋਏਗਾ, ਇਹ ਇਹਨੂੰ ਇਹਨੂੰ ਤਰੱਕੀ ਕਹਿੰਦੇ ਆ। ਪਰ ਇਹ ਲੋਕ ਸਮਾਜ ਨੂੰ ਪਾੜਦੇ ਆ, ਇੱਕ ਦੂਜੇ ਭਰਾ ਭਰਾ ਨੂੰ ਲੜਾਉਂਦੇ ਆ, ਤਾਂ ਕਿ ਇਹਨਾਂ ਨੇ ਵਿਤਕਰਾ ਪੈਦਾ ਕਰਤਾ ਆਪਸ 'ਚ। ਪਹਿਲਾਂ ਸੱਜਣਤਾ ਹੁੰਦੀ ਸੀ, ਹੁਣ ਸੱਜਣਤਾ ਕਿੱਥੇ ਰਹਿ ਗਈ? ਬਹੁਤ ਘੱਟ ਰਹਿ ਗਈ ਹੈ। ਇਹ ਲੋਕਾਂ ਨੇ ਆਪਦੇ ਮੁਆਵਜ਼ੇ, ਆਪ ਆਪਦੇ ਫਾਇਦੇ ਵਾਸਤੇ ਇਹਨਾਂ ਨੇ ਕੀਤਾ।
ਜੇਕਰ ਤੁਹਾਡੇ ਕੁਝ ਤੁਸੀਂ ਜਿੱਤਦੇ ਹੋਏ ਚੀਜ਼ਾਂ ਖਤਮ ਹੋਣਗੀਆਂ ਕਿ ਤੁਸੀਂ ਜਿਹੜੇ ਵਿਰੋਧੀ ਨੇ ਉਹਨਾਂ ਨੂੰ ਵੀ ਨਾਲ ਲੈ ਕੇ ਤੁਰੋਗੇ?
ਇੱਕ ਸੌ ਦਸ ਪਰਸੈਂਟ ਤੁਸੀਂ ਦੇਖੋ, ਇੱਕ ਸੌ ਦਸ ਪਰਸੈਂਟ ਤੁਸੀਂ ਦੇਖੋ, ਅਸੀਂ ਜੇ ਚਾਰ ਵਾਰੀ ਰਾਣਾ ਸੋਢੀ ਜੀ ਨੂੰ ਜਿਤਾਇਆ, ਉਹਨਾਂ ਨੇ ਕੋਈ ਵਜ੍ਹਾ ਕਰਕੇ ਜਿਤਾਇਆ ਹੋਏਗਾ, ਐਵੇਂ ਤਾਂ ਨਹੀਂ।
ਪਰ ਕੁਆਲਿਟੀ ਆਫ ਲੀਡਰਸ਼ਿਪ ਨਹੀਂ ਸਾਨੂੰ ਦਿਸਦੀ ਕਿਤੇ। ਕੁਆਲਿਟੀ ਆਫ ਲੀਡਰਸ਼ਿਪ ਸ਼ਾਇਦ ਆਮ ਲੋਕਾਂ ਨੂੰ ਇਹ ਨਾ ਪਤਾ ਲੱਗੇ, ਕੁਆਲਿਟੀ ਆਫ ਲੀਡਰਸ਼ਿਪ ਅੱਜ ਦੇ ਸਮੇਂ 'ਚ ਲੱਭਣੀ, ਕਿਉਂਕਿ ਕਿਸੇ ਲੀਡਰ ਕੋਲ ਵਿਜ਼ਨ ਤੇ ਵਿਜ਼ਡਮ ਨਹੀਂ ਹੈ ਉਹਨਾਂ ਨੂੰ। ਅਮੀਤ ਜੀ,
ਤੁਸੀਂ ਗੱਲ ਕੀਤੀ ਵਿਜ਼ਨ ਦੀ, ਇਹੀ ਮੈਂ ਹੁਣੇ ਗੱਲ ਬਾਹਰ ਕਰਕੇ ਹਟਿਆ, ਇਹ ਤਰੱਕੀ ਦੀ ਵੋਟ ਹੈਗੀ ਹੈ, ਇਹ ਤਰੱਕੀ ਦੀ ਸੋਚ ਹੈ, ਰਾਣਾ ਸੋਢੀ ਜੀ ਦੀ ਸੋਚ ਹੈ ਕਿ ਮੈਂ ਇਲਾਕੇ ਦੀ ਤਰੱਕੀ ਕਰਾਵਾਂ, ਕਿ ਮੈਂ ਕੋਈ ਇਹੋ ਜਿਹੇ ਕੰਮ ਕਰਾ ਕੇ ਜਾਵਾਂ ਕਿ ਜਿਹੜੇ ਬੱਚਿਆਂ ਨੂੰ ਫਾਇਦਾ ਹੋਵੇ, ਆਪਣੇ ਇਲਾਕੇ ਨੂੰ, ਇਲਾਕੇ ਦੀ ਖੁਸ਼ਹਾਲੀ ਹੋਵੇ। ਪੀਜੀਆਈ ਬਣਿਆ, ਪੰਜ ਸੌ ਕਰੋੜ ਦੀ ਲਾਗਤ ਦੇ ਨਾਲ ਬਣਿਆ। ਪਿੰਕੀ, ਪਰਮਿੰਦਰ ਸਿੰਘ ਪਿੰਕੀ ਨੇ ਦਸ ਸਾਲ ਸਿਆਸਤ ਕੀਤੀ ਪੀਜੀਆਈ ਦੇ ਸਿਰ ਤੇ ਕਿ ਮੈਂ ਪੀਜੀਆਈ ਲੈ ਕੇ ਆਣਾ, ਪੀਜੀਆਈ ਲੈ ਕੇ ਆਣਾ, ਵੋਟਾਂ ਲਈਆਂ ਨੇ ਲੋਕਾਂ ਤੋਂ, ਪਰ ਬਣਾਇਆ ਕੁਛ ਨਹੀਂ। ਇੱਕ ਸਿਰਫ ਫਰੇਬ ਤੇ ਝੂਠ ਬੋਲਿਆ। ਇਹ ਲੋਕ ਇਹੋ ਜਿਹੇ ਬੰਦੇ ਨੂੰ ਪਸੰਦ ਨਹੀਂ ਕਰਦੇ। ਅੱਜ ਦੀ ਡੇਟ ਦੇ ਵਿੱਚ ਉਹ ਨਕਾਰਿਆ ਹੋਇਆ ਬੰਦਾ ਹੈ ਲੀਡਰ ਕੋਈ ਵੀ, ਪਰਸਨਲੀ ਨਹੀਂ ਮੈਂ ਕੋਈ ਗੱਲ ਕਰਦਾ ਪਿਆ, ਪਰ ਨਕਾਰੇ ਹੋਏ ਲੀਡਰ ਇਹੋ ਜਿਹੇ ਬੰਦੇ। ਪਰ ਗੱਲ ਹੈਗੀ ਕਿ ਤੁਸੀਂ ਦੇਖੋਗੇ ਅੱਜ ਦੀ ਡੇਟ ਦੇ ਵਿੱਚ ਫਿਰੋਜ਼ਪੁਰ ਤੁਸੀਂ ਦੇਖੋ, ਤੁਸੀਂ ਤੁਹਾਡੀ ਉਮਰ ਛੋਟੀ ਹੈ, ਆਹ ਸਰਪੰਚ ਪੰਚ ਬੈਠੇ ਹੋਏ ਆ, ਇਹਨਾਂ ਨੂੰ ਪੁੱਛੋ ਕਿ ਹੱਥ ਕੱਢ ਕੇ ਦੱਸਣ ਕਿ ਫਿਰੋਜ਼ਪੁਰ ਦੇ ਵਿੱਚ ਕੀ ਚੀਜ਼ ਇਹੋ ਜਿਹੀ ਹੈਗੀ ਹੈ ਜਿਹੜੀ ਆਪਾਂ ਕਹੀਏ ਕਿ ਸਾਨੂੰ ਮਾਣ ਹੈ, ਸਾਡੇ ਇਲਾਕੇ ਨੂੰ ਫਾਇਦਾ ਹੋਇਆ ਹੈ ਜਾਂ ਸਾਡੇ ਬੱਚਿਆਂ ਨੂੰ ਫਾਇਦਾ ਹੋਇਆ।
ਜੀ ਜੀ
ਕੋਈ ਇਹੋ ਜਿਹੀ ਇੱਕ ਚੀਜ਼ ਵੀ ਨਹੀਂ ਹੈਗੀ। ਜੇ ਸਟੇਡੀਅਮ ਬਣਿਆ, ਉਹਨੂੰ ਠੀਕ ਕੀਤਾ, ਉੱਥੇ ਐਸਟ੍ਰੋ ਟਰਫ ਲੱਗੀ ਹੈ ਬੱਚੇ ਹਾਕੀ ਖੇਡਣ ਵਾਲੇ, ਤੇ ਸਿੰਥੈਟਿਕ ਟਰੈਕ ਲੱਗਿਆ, ਉਹ ਉਹ ਰਾਣਾ ਸੋਢੀ ਨੇ ਬਣਾਇਆ।
ਹੂੰ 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 ਨਹੀਂ, ਪਿੰਡਾਂ 'ਚ ਕੁਝ ਇਸ ਤਰ੍ਹਾਂ ਦਾ ਕਰੋਗੇ?
ਕੋਈ ਰਾਣਾ ਸੋਢੀ ਨੇ ਉਦੋਂ ਇਲੈਕਸ਼ਨ ਨਹੀਂ ਲੜਨਾ ਸੀ ਇੱਥੋਂ ਜਦੋਂ ਬਣਾਇਆ ਸੀ। ਰਾਣਾ ਸੋਢੀ ਨੇ ਗੁਰੂ ਸਾਹਿਬ ਤੋਂ ਇਲੈਕਸ਼ਨ ਲੜਨਾ ਸੀ।
ਸੋਢੀ ਸਾਹਿਬ, ਮੈਂ ਕਲਾਸ ਤੇ ਗੱਲ ਕਰੂੰਗਾ, ਇੱਕ ਮੈਡੀਕਲ ਸਿਸਟਮ, ਇੱਕ ਐਜੂਕੇਸ਼ਨ ਤੇ ਇਨਫਰਾਸਟ੍ਰਕਚਰ ਜਾਂ well drain system, S T P plant ਸਾਡੇ ਪਿੰਡਾਂ 'ਚ ਜਿਹੜੇ ਛੱਪੜ ਨੇ ਜਾਂ ਕੀ ਸਾਡੇ ਕੋਲ ਵੈਲ ਡਰੇਨ ਸਿਸਟਮ ਨਹੀਂ ਹੈਗਾ। ਇਹ ਮਤਲਬ ਸਮੇਂ ਤੋਂ ਲੈ ਕੇ ਹੁਣ ਤੱਕ ਬਦਲ ਹੀ ਨਹੀਂ ਪਾਇਆ, ਕਿਉਂਕਿ ਅਸੀਂ ਕਹਿੰਦੇ ਆ ਵੀ ਇਹ ਭਾਰਤ ਇੱਕ ਬਹੁਤ ਵਿਕਸਿਤ ਹੈ, ਪਰ ਹਜੇ ਵੀ ਅਸੀਂ ਇਹਨਾਂ ਮੁੱਦਿਆਂ ਤੇ ਹੀ ਸਿਆਸਤ ਕਰਦੇ ਰਵਾਂਗੇ।
ਇਹ ਜੀ ਲੋਕਾਂ ਨੇ, ਲੀਡਰਾਂ ਨੇ ਥਾਣਿਆਂ ਦੀ ਤੇ ਗਲੀਆਂ ਨਾਲੀਆਂ ਦੀ ਸਿਆਸਤ ਕਰ ਕਰਕੇ ਇਹ ਲੋਕਾਂ ਨੂੰ ਉਲਝਾਈ ਫਿਰਦੇ ਆ।
ਤੁਸੀਂ ਇਹ ਚੀਜ਼ 'ਚ ਬਾਹਰ ਨਿਕਲੋਗੇ?
ਇੱਕ ਸੌ ਦਸ ਪਰਸੈਂਟ ਬਾਹਰ ਹੀ ਆ, ਨਿਕਲੋਗੇ ਨਹੀਂ, ਬਾਹਰ ਕੱਢਾਂਗੇ ਸਾਰਿਆਂ ਨੂੰ।
ਹੂੰ
ਇਹ ਜਿਹੜੇ ਅੱਜ ਜਿਤਾ ਰਹੇ ਆ ਇਹਨਾਂ ਨੂੰ, ਕੈਂਡੀਡੇਟਾਂ ਵਾਸਤੇ, ਕੈਂਪੇਨਿੰਗ ਵਾਸਤੇ ਆਏ ਆ ਬੈਠੇ ਪ੍ਰਕਾਸ਼ ਜੀ ਤੇ ਕੁਲਬੀਰ, ਇਹ
ਨਹੀਂ, ਬਿਫੋਰ ਆਫਟਰ ਦੀ ਗੱਲ ਕਰਾਂ, ਤੁਸੀਂ ਔਨ ਰਿਕਾਰਡ ਹੁਣ ਕੀ ਕਹੋਗੇ ਕਿ ਜੇਕਰ ਤੁਹਾਡੀ ਸਰਕਾਰ ਚਾਹੇ ਨਾ ਆਵੇ ਪੰਜਾਬ 'ਚ, ਉਹ ਗੱਲ ਲਹਿਦਾ।
ਸੌ ਪਰਸੈਂਟ ਆਏਗੀ। ਕਿਵੇਂ ਕਹਤਾ ਨਾ ਆਏ, ਸੌ ਪਰਸੈਂਟ ਆਏਗੀ ਸਰਕਾਰ।
ਹਾਂ ਚਲੋ ਅਸੀਂ ਕਹਿੰਦੇ ਚਲੋ ਤੁਹਾਡੀ ਸਰਕਾਰ ਆਏ, ਪਰ ਜਿਵੇਂ ਲੋਕ ਇਸ ਵਕਤ ਜੇ ਅਸੀਂ ਗੱਲ ਕਰੀਏ, ਤੁਸੀਂ ਕੀ ਕੰਮ ਰਹਿਣ ਵਾਲੇ ਆ ਜਿਹੜੇ ਕਿ ਤੁਸੀਂ ਕਰਾ ਕੇ ਅਸੀਂ ਇੱਕ ਆਫਟਰ ਤੇ ਗੱਲ ਕਰਾਂਗੇ ਕਿ ਹਾਂ ਜਿਹੜੇ ਬਾਕੀ ਲੀਡਰਾਂ ਨੇ ਕੰਮ ਨਹੀਂ ਕੀਤੇ ਜਿਹੜੇ ਤੁਸੀਂ ਕੀਤੇ ਆ।
ਅੱਜ ਦੀ ਡੇਟ ਦੇ ਵਿੱਚ ਸੰਗਤ ਗਵਾਹ ਹੈਗੀ ਹੈ, ਰਾਣਾ ਸੋਢੀ ਜੀ ਨੇ ਜੇ ਟ੍ਰੇਨ ਚਲਾਈ ਉਹ ਲੋਕਾਂ ਵਾਸਤੇ ਚਲਾਈ, ਇਹਦੇ 'ਚ ਕੋਈ ਇੱਕ ਆਪਦਾ ਫਾਇਦਾ ਨਹੀਂ ਹੈਗਾ।
ਹੂੰ ਹਾਂ ਜੀ
ਅੱਜ ਹਜ਼ੂਰ ਸਾਹਿਬ ਨੂੰ ਟ੍ਰੇਨ ਜਾਂਦੀ ਹੈ, ਅੱਜ ਹਰਿਦੁਆਰ ਨੂੰ ਟ੍ਰੇਨ ਜਾਂਦੀ ਹੈ, ਰਮੇਸ਼ਵਰਮ ਨੂੰ ਟ੍ਰੇਨ ਜਾਂਦੀ ਹੈ, ਲੋਕਾਂ ਨੂੰ ਬਹੁਤ ਫਾਇਦਾ ਹੈ।
ਜੀ
ਫਿਰੋਜ਼ਪੁਰ ਤੋਂ ਰਮੇਸ਼ਵਰਮ ਸਾਨੂੰ ਲੰਮੀ ਟ੍ਰੇਨ ਹੈਗੀ ਜਿਹੜੀ ਇੱਥੋਂ ਚੱਲਦੀ ਹੈ।
ਜੀ
ਅੱਜ ਜੇ ਹੈਰਾਨ ਹੋਵੋਗੇ, ਸੰਗਤ ਸੁਣ ਕੇ ਵੀ ਹੈਰਾਨ ਹੋਵੇਗੀ, ਅੱਜ ਪੰਜ ਟ੍ਰੇਨਾਂ ਦਿਨ 'ਚ ਦਿੱਲੀ ਨੂੰ ਚੱਲਦੀਆਂ। ਜੇ ਵੰਦੇ ਭਾਰਤ ਚੱਲੀ ਹੈ, ਦਿੱਲੀ ਨੂੰ ਚੱਲੀ ਹੈ।
ਜੀ ਜੀ
ਵੰਦੇ ਭਾਰਤ ਟ੍ਰੇਨ ਸਾਰਿਆਂ ਨਾਲੋਂ ਸੁਪਰ ਫਾਸਟ ਲੇਟੈਸਟ ਟ੍ਰੇਨ ਜਿਹੜੀ ਕਿ ਮੋਦੀ ਨੇ ਆਪਦੇ ਹਲਕੇ ਦੀ ਵਾਰਾਣਸੀ ਤੋਂ ਉਸ ਦਿਨ ਚਲਾਈ ਤੇ ਇੱਥੇ ਫਿਰੋਜ਼ਪੁਰ ਦੀ ਚੱਲੀ। ਬਹੁਤ ਵੱਡੀ ਗੱਲ ਹੈ, ਅਸੀਂ ਸ਼ੁਕਰਗੁਜ਼ਾਰ ਹਾਂ ਪ੍ਰਾਈਮ ਮਿਨਿਸਟਰ ਸਾਹਿਬ ਦੇ ਕਿ ਉਹਨਾਂ ਨੇ ਇਹ ਫਿਰੋਜ਼ਪੁਰ ਨੂੰ ਇਹੋ ਜਿਹੀ ਸਹੂਲਤ ਦਿੱਤੀ ਹੈ।
ਹੂੰ ਜੀ
ਅਠਾਈ ਕਰੋੜ ਦੀ ਲਾਗਤ ਦੇ ਨਾਲ ਅੰਡਰ ਅੰਮ੍ਰਿਤ ਸਕੀਮ ਦੇ ਥੱਲੇ ਉਹਨੂੰ ਕਹਿੰਦੇ ਸਾਡਾ ਰੇਲਵੇ ਸਟੇਸ਼ਨ ਰੈਨੋਵੇਟ ਹੋਇਆ।
ਜੀ ਜੀ।
ਸੋ ਬਹੁਤ ਵੱਡੀ ਗੱਲ ਹੈ, ਇਹ ਸਾਰੀਆਂ ਚੀਜ਼ਾਂ ਨਜ਼ਰ ਆ ਰਹੀਆਂ, ਇਹ ਸਾਰੀਆਂ ਚੀਜ਼ਾਂ ਫਿਰੋਜ਼ਪੁਰ ਸ਼ਹਿਰ ਵਾਸਤੇ ਹੋ ਰਹੀਆਂ।
ਤੁਸੀਂ ਤੁਹਾਡੀ ਆਈਡੀਓਲੋਜੀ ਕੀ ਤੋਂ ਤੁਸੀਂ ਕੀ ਕਹਿੰਦੇ ਵੀ ਆਹ ਦੋ ਤਿੰਨ ਕੰਮ ਹੋਣੇ ਜ਼ਰੂਰੀ ਹੈ, ਚਾਹੇ ਸਰਕਾਰ ਆਵੇ ਨਾ ਆਵੇ, ਪਰ ਮੈਂ ਕਰਕੇ ਹੀ ਰਹਿਣਾ, ਉਹ ਉਹ ਕੁਝ ਕੁਝ ਹੈ ਤੁਹਾਡੇ ਕੋਲ?
ਇੱਕ ਸੌ ਦਸ ਪਰਸੈਂਟ ਇੱਕ ਸੌ ਦਸ ਪਰਸੈਂਟ। ਇੱਥੇ ਇੱਕ ਬਹੁਤ ਪਹਿਲਾਂ ਤਾਂ ਜ- ਕਿਸਾਨਾਂ ਨੂੰ ਉਹਨਾਂ ਦਾ ਹੱਕ ਦਵਾਉਣਾ, ਜ਼ਮੀਨਾਂ ਦਵਾਉਣੀਆਂ ਜਿਹੜੀਆਂ ਪੱਕੀਆਂ ਕਰਾਉਣੀਆਂ। ਦੂਜਾ ਕੰਮ, ਕਿਉਂਕਿ ਪਹਿਲਾਂ ਉਹਨਾਂ ਦਾ ਹੱਕ ਹੈ, ਕਿਉਂਕਿ ਉਹ ਵਾਹੀ ਕਰ ਰਹੇ ਆ, ਖੂਨ ਪਸੀਨਾ ਦਿਨ ਰਾਤ ਮਿਹਨਤ ਕਰ ਰਹੇ ਉਸ ਜ਼ਮੀਨ ਦੇ ਵਿੱਚ। ਦੂਜਾ ਕੰਮ ਹੈਗਾ ਕਿ ਬੱਚਿਆਂ ਵਾਸਤੇ ਰੋਜ਼ਗਾਰ ਲੱਭਣਾ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ। ਇੱਥੇ ਵੱਡਾ ਕਾਰੋਬਾਰ ਚਾਹੀਦਾ ਹੀ ਚਾਹੀਦਾ ਹੈ। ਇੱਥੇ ਕਾਰਖਾਨਾ ਵੱਡਾ ਹੋਵੇ, ਕੋਈ ਚੀਜ਼ ਹੋਵੇ ਜਿਹੜੀ ਕਿ ਇਲਾਕੇ ਨੂੰ ਵੀ ਤਰੱਕੀ ਕਰੇ ਤੇ ਬੱਚਿਆਂ ਨੂੰ ਵੀ ਸਾਧਨ ਹੋਏ EMPLOYMENT ਦਾ, ਬਹੁਤ ਜ਼ਰੂਰੀ ਹੈ।
ਜੀ। ਮਤਲਬ ਦੋ। ਅਨਮੀਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਇੰਨੇ ਰੁਝੇਵਿਆਂ ਵਿੱਚੋਂ ਕੀਮਤੀ ਸਮਾਂ ਕੱਢਿਆ।
Thank you ਜੀ, ਬਹੁਤ ਬਹੁਤ ਮਿਹਰਬਾਨੀ।
ਤਾਂ ਅਨਮੀਤ ਹੀਰਾ ਸੋਢੀ ਸਾਡੇ ਨਾਲ ਸੀ। ਖੇਤੀਬਾੜੀ ਦੇ ਨਾਲ ਦੀ ਨਾਲ ਰੁਜ਼ਗਾਰ ਦੀ ਗੱਲ ਕੀਤੀ ਇੱਕ ਲੀਡਰ ਨੇ ਕਿ ਇਹ ਵਿਜ਼ਨ ਦੇ ਮੁਤਾਬਕ ਇਹ ਕੰਮ ਹੋਣੇ ਸਾਡੇ ਫਿਰੋਜ਼ਪੁਰ ਦੇ ਵਿੱਚ ਬੜੇ ਲਾਜ਼ਮੀ ਹੈ, ਜਿਹੜੇ ਮੁੱਢਲੇ ਕੰਮ ਉਸ ਉੱਤੇ ਹੁਣ ਸਿਆਸਤ ਹੋਏਗੀ ਆਉਣ ਵਾਲੇ ਸਮੇਂ 'ਚ ਜਾਂ ਇਹ ਕੰਮ ਹੋਣਗੇ, ਇਹ ਵੇਖਣ ਵਾਲਾ ਵਿਸ਼ਾ ਹੋਊਗਾ। ਤਾਂ ਤੁਸੀਂ ਇਸੇ ਤਰ੍ਹਾਂ PBC ਨਿਊਜ਼ ਦੇ ਨਾਲ ਬਣੇ ਰਹੋ।